ਇਹ ਸਿਰਫ਼ ਇੱਕ ਕਹਾਣੀ ਨਹੀਂ, ਇਹ ਇੱਕ ਹਕੀਕਤ ਹੈ, ਇੱਕ ਦਰਦ ਹੈ, ਇੱਕ ਚੀਕ ਹੈ ਜੋ ਹਰ ਮਾਂ-ਬਾਪ ਦੇ ਦਿਲ ਵਿੱਚ ਵਸ ਜਾਵੇਗੀ। ਇੱਕ ਛੋਟੀ ਜਿਹੀ ਸੱਤ ਸਾਲ ਦੀ ਕੁੜੀ ਅਕਸਰ ਟੈਲੀਵਿਜ਼ਨ ਅੱਗੇ ਬੈਠ ਜਾਂਦੀ ਸੀ। ਉਹ ਸਾਹਮਣੇ ਬੈਠ ਕੇ ਪ੍ਰੋਗਰਾਮ ਵੇਖਦੀ ਸੀ, ਖਾਸ ਕਰਕੇ ਉਹ ਪ੍ਰੋਗਰਾਮ ਜਿੱਥੇ ਕੋਈ ਖੇਡਦਾ ਸੀ। ਖਾਸ ਕਰਕੇ ਹਰਿਆਣੇ ਦੀਆਂ ਜਿੰਨੀਆਂ ਵੀ ਕੁੜੀਆਂ ਹੁੰਦੀਆਂ ਸਨ, ਜਦੋਂ ਉਹਨਾਂ ਨੂੰ ਖੇਡਦਾ ਵੇਖਦੀ ਤਾਂ ਉਹ ਉਸਦਾ ਸੁਪਨਾ ਬਣ ਜਾਂਦਾ ਸੀ। ਉਹ ਆਪਣੇ ਮਾਂ-ਪਿਓ ਨੂੰ ਕਹਿੰਦੀ ਸੀ, "ਪਾਪਾ, ਮਾਂ, ਮੈਂ ਵੱਡੀ ਹੋ ਕੇ ਖਿਡਾਰੀ ਬਣਾਂਗੀ।" ਸਕੂਲ ਤਾਂ ਜਾਂਦੀ ਸੀ, ਪਰ ਸਕੂਲ ਵਿੱਚ ਵੀ ਉਸਦਾ ਮਨ ਖੇਡਣ ਵਿੱਚ ਹੀ ਲੱਗਦਾ ਸੀ। ਘਰ ਆਉਂਦੀ ਸੀ ਤਾਂ ਘਰ ਆ ਕੇ ਵੀ ਉਸਦਾ ਮਨ ਖੇਡਣ ਵਿੱਚ ਹੀ ਲੱਗਦਾ ਸੀ। ਉਸ ਨੂੰ ਸਿਰਫ਼ ਕੋਈ ਖੇਡਣ ਲਈ ਮਿਲ ਜਾਏ, ਇਸ ਕਰਕੇ ਉਹ ਆਪਣੇ ਘਰ ਤੋਂ ਇਲਾਵਾ ਨੇੜਲੇ ਘਰਾਂ ਵਿੱਚ ਵੀ ਚਲੀ ਜਾਂਦੀ ਸੀ। ਪਰ ਇੱਕ ਦਿਨ ਅਚਾਨਕ ਉਹ ਗੁੰਮ ਹੋ ਗਈ। ਉਸ ਨੂੰ ਹਰ ਜਗ੍ਹਾ ਲੱਭਿਆ ਗਿਆ, ਜਿੱਥੇ-ਜਿੱਥੇ ਉਸ ਲਈ ਆਵਾਜ਼ ਪਹੁੰਚ ਸਕਦੀ ਸੀ, ਜਿਸ-ਜਿਸ ਰਾਹੀਂ ਸੂਚਨਾ ਉਸ ਤੱਕ ਪਹੁੰਚ ਸਕਦੀ ਸੀ, ਉੱਥੇ-ਉੱਥੇ ਉਸ ਲਈ ਆਵਾਜ਼ਾਂ ਲਗਾਈਆਂ ਗਈਆਂ, ਪਰ ਉਹ ਮੁੜ ਕੇ ਨਹੀਂ ਆਈ। ਜਦੋਂ ਉਹ ਮੁੜ ਕੇ ਆਈ ਤਾਂ ਜਿਸ ਰੂਪ ਵਿੱਚ ਆਈ, ਉਹ ਵੇਖ ਕੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਗਏ। ਪਤਾ ਲੱਗਾ ਕਿ ਉਸ ਨਾਲ ਬਹੁਤ ਹੀ ਘਿਨਾਉਣਾ ਕੰਮ ਹੋਇਆ ਹੈ, ਬਹੁਤ ਹੀ ਗੰਦਾ ਕੰਮ ਕੀਤਾ ਗਿਆ ਹੈ। ਮੌਤ ਦੇਣ ਵਾਲੇ ਨੇ ਉਸ ਨੂੰ ਅਜਿਹੀ ਮੌਤ ਦਿੱਤੀ ਕਿ ਲੋਕ ਸਿਰਫ਼ ਸੁਣ ਕੇ ਹੀ ਪਰੇਸ਼ਾਨ ਹੋ ਗਏ। ਜਿਨ੍ਹਾਂ ਰਿਸ਼ਤਿਆਂ 'ਤੇ ਸਭ ਤੋਂ ਵੱਧ ਅਸੀਂ ਭਰੋਸਾ ਕਰਦੇ ਹਾਂ, ਜਿਹੜੇ ਸਾਨੂੰ ਬਚਪਨ ਤੋਂ ਪਾਲਦੇ ਪੋਸਦੇ ਹਨ, ਜਿਹੜੇ ਸਾਡੇ ਸਭ ਤੋਂ ਨੇੜੇ ਹੋ ਸਕਦੇ ਹਨ, ਉਹ ਅਜਿਹਾ ਘਿਨਾਉਣਾ ਕੰਮ ਕਿਵੇਂ ਕਰ ਸਕਦੇ ਆ? ਅੱਜ ਉਸ ਪ੍ਰਦੇਸ਼ ਦਾ ਹਰ ਇੱਕ ਵਿਅਕਤੀ, ਹਰੇਕ ਔਰਤ, ਹਰੇਕ ਬੱਚਾ, ਹਰੇਕ ਆਦਮੀ ਸਿਰਫ ਇੱਕ ਹੀ ਮੰਗ ਕਰ ਰਿਹਾ ਹੈ, ਜਿਸ ਨੇ ਇਸ ਬੱਚੀ ਨੂੰ ਮਾਰਿਆ ਹੈ, ਜਿਸ ਨੇ ਦੇਸ਼ ਤੋਂ ਇੱਕ ਖਿਡਾਰੀ ਖੋਹ ਲਿਆ, ਉਸ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ ਜੋ ਭਵਿੱਖ ਵਿੱਚ ਇੱਕ ਨਜ਼ੀਰ ਬਣ ਜਾਵੇ, ਤਾਂ ਜੋ ਲੋਕ ਅਜਿਹਾ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚਣ ਅਤੇ ਡਰਨ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜੋ ਸੱਚੀ ਘਟਨਾ ਹੈ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਹਰ ਹਰਿਆਣਾ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਕੈਥਲ ਦੀ। ਕੈਥਲ ਦਾ ਜ਼ਿਲ੍ਹੇ ਦਾ ਇੱਕ ਇਲਾਕਾ ਕਲਾਇਤ ਦਾ ਪਿੰਡ ਕੁਰਾੜ। ਸ਼ਾਮ ਦੇ ਲਗਭਗ ਸਾਢੇ ਪੰਜ ਵਜੇ ਦਾ ਸਮਾਂ ਸੀ। ਇੱਕ ਵਿਅਕਤੀ ਜਿਸ ਦੀ ਉਮਰ ਕਰੀਬ ਉਨੱਤੀ ਸਾਲ ਸੀ, ਘਰ ਆਉਂਦਾ ਹੈ ਤੇ ਘਰ ਆ ਕੇ ਆਪਣੀ ਪਤਨੀ ਤੋਂ ਪਾਣੀ ਮੰਗਦਾ ਹੈ।
ਉਸ ਦੀ ਛੋਟੀ ਧੀ ਮਾਨਵੀ ਅਕਸਰ ਦੌੜ ਕੇ ਪਿਤਾ ਕੋਲ ਆ ਜਾਂਦੀ ਸੀ, ਪਰ ਅੱਜ ਨਹੀਂ ਆਈ। ਜਦੋਂ ਪਤਨੀ ਨੂੰ ਪੁੱਛਿਆ ਕਿ ਮਾਨਵੀ ਕਿੱਥੇ ਹੈ, ਤਾਂ ਉਸ ਨੇ ਕਿਹਾ ਕਿ ਕਾਫ਼ੀ ਦੇਰ ਤੋਂ ਉਸ ਨੇ ਵੀ ਮਾਨਵੀ ਨੂੰ ਨਹੀਂ ਦੇਖਿਆ। ਪਿਓ ਚਿੰਤਾ ਵਿੱਚ ਹੋ ਗਿਆ। ਇੰਨੀ ਦੇਰ ਤੱਕ ਉਹ ਕਦੇ ਵੀ ਘਰ ਤੋਂ ਬਾਹਰ ਨਹੀਂ ਰਹੀ। ਉਸ ਨੂੰ ਅੰਦਰੋਂ ਅੰਦਰ ਅਹਿਸਾਸ ਹੋ ਰਿਹਾ ਸੀ ਕਿ ਕੁਝ ਤਾਂ ਗਲਤ ਹੋ ਰਿਹਾ ਹੈ। ਉਹ ਗੁਆਂਢੀਆਂ ਕੋਲੋਂ ਪੁੱਛਣ ਲੱਗ ਪਿਆ। ਕਿਸੇ ਨੇ ਵੀ ਮਾਨਵੀ ਨੂੰ ਨਹੀਂ ਦੇਖਿਆ। ਘਰ-ਘਰ ਜਾ ਕੇ ਪੁੱਛਦਾ ਗਿਆ, ਪਰ ਕੋਈ ਪਤਾ ਨਹੀਂ। ਚਿੰਤਾ ਵਧਣ ਲੱਗੀ, ਰੋਣਾ-ਪਿੱਟਣਾ ਸ਼ੁਰੂ ਹੋ ਗਿਆ। ਗੱਲ ਪੰਚਾਇਤ ਤੱਕ ਪਹੁੰਚ ਗਈ। ਪੰਚਾਇਤ ਰਾਹੀਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਲਗਭਗ ਸਾਢੇ ਛੇ ਵਜੇ ਪੁਲਿਸ ਪਿੰਡ ਵਿੱਚ ਆ ਗਈ। ਇੱਕ ਸੌ ਪੰਦਰਾਂ ਜਵਾਨ ਲਗਾਏ ਗਏ। ਪੱਚੀ ਹਜ਼ਾਰ ਲੋਕ ਬੱਚੀ ਦੀ ਖੋਜ ਵਿੱਚ ਜੁਟ ਗਏ। ਟੋਲੀਆਂ ਬਣਾਈਆਂ ਗਈਆਂ। ਘਰ-ਘਰ, ਖੇਤ-ਖੇਤ ਤਲਾਸ਼ ਜਾਰੀ ਸੀ। ਆਵਾਜ਼ਾਂ ਲੱਗਦੀਆਂ ਸੀ ਕਿ ਮਾਨਵੀ, ਤੂੰ ਕਿੱਥੇ ਐਂ? ਰਾਤ ਬੀਤ ਗਈ, ਕੋਈ ਪਤਾ ਨਹੀਂ। ਅਗਲੇ ਦਿਨ ਸੀਸੀਟੀਵੀ ਫੁਟੇਜ ਦੇਖੀ ਗਈ। ਆਖ਼ਰੀ ਵਾਰ ਕਿੱਥੇ ਵੇਖੀ ਗਈ ਸੀ, ਇਹ ਪਤਾ ਕਰਨ ਦੀ ਕੋਸ਼ਿਸ਼ ਹੋਈ। ਇਸ ਦੌਰਾਨ ਕਾਤਿਲ, ਜੋ ਕਿ ਗੁਆਂਢ ਰਹਿੰਦਾ ਚਾਚਾ ਪਵਨ ਸੀ, ਉਹ ਵੀ ਮਾਂ-ਬਾਪ ਨਾਲੋਂ ਵੱਧ ਸ਼ੋਰ ਮਚਾ ਰਿਹਾ ਸੀ, "ਮਾਨਵੀ, ਤੂੰ ਕਿੱਥੇ ਐਂ?" ਤਾਂ ਜੋ ਸ਼ੱਕ ਨਾ ਹੋਵੇ। ਪਰ ਇੱਕ ਗਲਤੀ ਕਰ ਬੈਠਾ। ਜਿਸ ਰਾਹ ਰਾਹੀਂ ਲੋਕੀ ਲੱਭਣ ਜਾ ਰਹੇ ਸੀ, ਉਹ ਰੋਕਣ ਲੱਗਾ। ਲੋਕ ਉਸ ਪਾਸੇ ਗਏ ਜਿੱਥੇ ਜਾਣ ਤੋਂ ਉਹ ਰੋਕ ਰਿਹਾ ਸੀ। ਉੱਥੇ ਜਲੀ ਹੋਈ ਹਾਲਤ ਵਿੱਚ ਮਾਨਵੀ ਮਿਲੀ। ਕੱਪੜਿਆਂ ਨਾਲ ਪਿਤਾ ਨੇ ਪਹਿਚਾਣ ਲਿਆ। ਸੀਸੀਟੀਵੀ ਵਿੱਚ ਪਵਨ ਇੱਕ ਵੱਜ ਕੇ ਚੌਂਤੀ ਮਿੰਟ 'ਤੇ ਬੱਚੀ ਨੂੰ ਖੇਡ ਦੇ ਮੈਦਾਨ ਦੇ ਬਹਾਨੇ ਜੰਗਲ ਵੱਲ ਲੈ ਕੇ ਜਾਂਦਾ ਦੇਖਿਆ ਗਿਆ। ਉਸ ਨੇ ਉਸ ਨੂੰ ਫਸਲਾਂ ਦੇ ਵਿੱਚ ਲਿਜਾ ਕੇ ਗੰਦਾ ਕੰਮ ਕੀਤਾ। ਜਦੋਂ ਬੱਚੀ ਚੀਕੀ ਚਿੱਲਾਈ ਤਾਂ ਉਸ ਦਾ ਮੂੰਹ ਬੰਦ ਕਰ ਦਿੱਤਾ ਗਿਆ, ਜਦ ਤੱਕ ਉਸ ਦਾ ਦਮ ਨਾ ਨਿਕਲ ਗਿਆ। ਫਿਰ ਉਸ ਨੇ ਮਰੀ ਹੋਈ ਬੱਚੀ ਨਾਲ ਵੀ ਗਲਤ ਕੰਮ ਕੀਤਾ। ਦੋ ਵੱਜ ਕੇ ਇਕਤਾਲੀ ਮਿੰਟ 'ਤੇ ਉਹ ਇਕੱਲਾ ਵਾਪਸ ਘਰ ਮੁੜ ਆਇਆ। ਸਾਢੇ ਪੰਜ ਵਜੇ ਜਦੋਂ ਉਹ ਪਿੰਡ ਵਿੱਚ ਖੋਜ ਉਸ ਦੀ ਚੱਲ ਰਹੀ ਸੀ। ਉਹ ਪੈਟਰੋਲ ਪੰਪ ਤੋਂ ਦੋ ਲੀਟਰ ਪੈਟਰੋਲ ਲਿਆ ਕੇ ਲਾਸ਼ 'ਤੇ ਸੁੱਟ ਕੇ ਅੱਗ ਲਗਾ ਦਿੱਤੀ, ਤਾਂ ਜੋ ਸਬੂਤ ਮਿਟ ਸਕਣ। ਪਰ ਸੀਸੀਟੀਵੀ ਦੇ ਸਬੂਤ ਮਿਟੇ ਨਹੀਂ। ਪੁਲਿਸ ਨੇ ਪਵਨ ਨੂੰ ਗ੍ਰਿਫ਼ਤਾਰ ਕੀਤਾ। ਪੁੱਛਿਆ, "ਤੈਨੂੰ ਸ਼ਰਮ ਨਹੀਂ ਆਈ?" ਉਹ ਕਹਿੰਦਾ ਕਿ ਹਵਸ ਦੀ ਅੱਗ ਵਿੱਚ ਅੰਨ੍ਹਾ ਹੋ ਗਿਆ। ਇਸ ਖੁਲਾਸੇ ਦੇ ਬਾਅਦ ਉਨਤਾਲੀ ਬਰਾਦਰੀਆਂ ਦੀ ਪੰਚਾਇਤ ਹੋਈ। ਸਿਰਫ਼ ਇੱਕ ਮੰਗ, ਘੱਟ ਤੋਂ ਘੱਟ ਫਾਂਸੀ ਦੀ ਸਜ਼ਾ। ਮਾਂ ਨੇ ਕਿਹਾ, "ਮੈਨੂੰ ਕੋਈ ਪੈਸਾ ਨਹੀਂ, ਕੋਈ ਮਦਦ ਨਹੀਂ ਚਾਹੀਦੀ, ਸਿਰਫ਼ ਉਸ ਕਾਤਲ ਨੂੰ ਅਜਿਹੀ ਸਜ਼ਾ ਚਾਹੀਦੀ ਹੈ ਜੋ ਦੇਸ਼ ਲਈ ਸਜ਼ਾ ਬਣ ਜਾਵੇ।" ਇਸ ਘਟਨਾ ਦਾ ਮਕਸਦ ਤੁਹਾਨੂੰ ਡਰਾਉਣਾ ਨਹੀਂ, ਸਗੋਂ ਜਾਗਰੂਕ ਕਰਨਾ ਹੈ। ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ, ਕਿਉਂਕਿ ਕਈ ਵਾਰ ਸਭ ਤੋਂ ਵੱਡਾ ਖ਼ਤਰਾ ਉਹ ਹੁੰਦੇ ਹਨ ਜੋ ਸਾਡੇ ਸਭ ਤੋਂ ਨੇੜੇ ਹੁੰਦੇ ਹਨ।